ਇੱਥੇ ਪਹੁੰਚਿਆ। ਆਪਾਂ ਬੈਠ ਕੇ ਇੱਥੇ ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰੀਏ ਤੇ ਡੱਲੇਵਾਲ ਸਾਹਿਬ ਦੀ ਸਿਹਤਯਾਬੀ ਲਈ ਅਰਦਾਸ ਕਰੀਏ ਤੇ ਆਪਣੀ ਵੀ ਕਾਮਯਾਬੀ ਵਾਸਤੇ ਅਰਦਾਸਾਂ ਬੇਨਤੀਆਂ ਕਰੀਏ, ਕਿਉਂਕਿ ਸਰਕਾਰਾਂ ਨੇ ਤੇ ਆਪਣਾ ਪੱਲਾ ਛੁਡਾ ਲਿਆ ਆ ਸਾਡੇ ਕੋਲ। ਉਹ ਤੁਹਾਨੂੰ ਠੱਗਣ ਆਏ ਸੀ, ਝੂਠੇ ਵਾਅਦੇ ਲਾਰੇ ਲਾ ਕੇ ਤੁਹਾਡੇ ਕੋਲ ਵੋਟਾਂ ਲਈਆਂ ਉਹਨਾਂ। ਅੱਜ ਪੈਂਤੀ ਦਿਨਾਂ ਤੋਂ ਸਰਕਾਰ ਨੂੰ ਇਹ ਨਹੀਂ ਪਤਾ ਕਿ ਕੋਈ ਆਗੂ ਭੁੱਖ ਹੜਤਾਲ ਤੇ ਬੈਠਾ ਆ, ਅਸੀਂ ਉਹਦੀ ਜਾ ਕੇ ਕੋਈ ਖਬਰਸਾਰ ਲਈਏ ਜਾਂ ਕੋਈ ਮੰਗ ਸੈਂਟਰ ਦੇ ਅੱਗੇ ਰੱਖੀਏ। ਸਭ ਆਪੋ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਨੇ, ਇਹ ਵੋਟਾਂ ਲੈਣ ਹੀ ਆਉਂਦੇ ਨੇ ਤੁਹਾਡੇ ਕੋਲ ਸਾਰੇ ਲੀਡਰ। ਸੋ ਮੇਰੀ ਬੇਨਤੀ ਹੈ ਕਿ ਜਾਪ ਸ਼ੁਰੂ ਹੋਣ ਲੱਗਾ, ਸਾਰੇ ਜਾਣੇ ਇੱਥੇ ਆਓ। ਵਾਹਿਗੁਰੂ ਜੀ ਬੇਨਤੀ ਨੂੰ ਪ੍ਰਵਾਨ ਕਰਿਓ।
ਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਸਤਨਾਮ ਵਾਹਿਗੁਰੂ।
ਮੈਂ ਰਣਜੋਤ ਸਿੰਘ ਰੰਧਾਵਾ, ਬਲਾਕ ਪ੍ਰਧਾਨ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇਹ ਜਿਹੜਾ ਅੱਜ ਬੰਦ ਦੀ ਕਾਲ ਆ ਦ- ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੀ ਗਈ ਸੀ, ਉਹਦਾ ਕਾਰਨ ਹੈ ਕਿ ਪੈਂਤੀ ਦਿਨ ਹੋ ਗਏ ਆ, ਚੌਂਤੀ ਤੋਂ ਪੈਂਤੀ ਦਿਨ ਹੋ ਗਏ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ। ਨਾ ਕੇਂਦਰ ਸਰਕਾਰ, ਨਾ ਪੰਜਾਬ ਸਰਕਾਰ, ਕੋਈ ਵੀ ਸਰਕਾਰ ਜਿਹੜੀ ਅਜੇ ਤੱਕ ਉਹਨਾਂ ਦੀ ਸੁਣਵਾਈ ਵਾਸਤੇ ਨਹੀਂ ਗਈ, ਕਿਉਂਕਿ ਉਹਨਾਂ ਸਾਰੇ ਟਰੀਟਮੈਂਟ ਲੈਣ ਤੋਂ ਨਾ ਕਰ ਦਿੱਤੀ ਆ। ਉਹਨਾਂ ਕਿਹਾ ਵੀ ਜਾਂ ਤੇ ਮੌਤ ਤੇ ਜਾਂ ਫਿਰ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ ਕਿਸਾਨਾਂ ਦੀਆਂ, ਤੇ ਤਾਂ ਇਹ ਜਿਹੜਾ ਮਰਨ ਵਰਤ ਟੁੱਟੇਗਾ। ਉਹਨਾਂ ਅਜੇ ਤੱਕ ਕੋਈ ਵੀ ਟਰੀਟਮੈਂਟ ਜਿਹੜਾ ਵਾ ਨਹੀਂ ਲਿਆ। ਇਸ ਕਰਕੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਅੱਜ ਇਹ ਬੰਦ ਕੀਤਾ ਗਿਆ ਵਾ, ਤੇ ਸਰਕਾਰਾਂ ਨੂੰ ਇਹ ਬੇਨਤੀ ਆ ਕਿ ਛੇਤੀ ਤੋਂ ਛੇਤੀ ਜਿਹੜੀਆਂ ਮੰਗਾਂ ਮੰਨਣ, ਤਾਂ ਕਿ ਕਿਸਾਨ ਆਗੂ ਜਿਹੜੇ ਜਗਜੀਤ ਸਿੰਘ ਡੱਲੇਵਾਲ ਆ, ਉਹਨਾਂ ਨੂੰ ਕੌਮ ਨੂੰ ਉਹਨਾਂ ਨੂੰ ਖੋਣਾ ਨਾ ਪਏ, ਕਿਉਂਕਿ ਪੈਂਤੀ ਦਿਨ ਬਹੁਤ ਜ਼ਿਆਦਾ ਹੁੰਦੇ ਆ ਮਰਨ ਵਰਤ ਤੇ ਬੈਠਿਆਂ। ਤੇ ਇਸ ਕਰਕੇ ਇਹੋ ਹੀ ਸਬੰਧ ਵਿੱਚ ਅੱਜ ਬੰਦ ਦੀ ਕਾਲ ਦਿੱਤੀ ਗਈ ਆ। ਐਮਐਸਪੀ ਦਾ ਗਰੰਟੀ ਕਾਨੂੰਨ ਚਾਹੀਦਾ ਵਾ, ਕਰਜ਼ਾ ਮਾਫੀ ਤੇ ਬਾਕੀ ਜਿਹੜਾ ਪਰਾ- ਪਰਾਲੀ ਸੰਸ਼ੋਧਨ ਦਾ ਬਿੱਲ ਤੇ ਬਿਜਲੀ ਬਿੱਲ, ਜਿਹੜੇ ਇਹਨਾਂ ਕਿਹਾ ਸੀ ਵੀ ਆਪਾਂ ਪਹਿਲਾਂ ਮੰਗਾਂ ਮੰਨੀਆਂ ਸਨ, ਮੁੜ ਕੇ ਮੁੱਕਰ ਗਏ ਆ, ਉਹੋ ਹੀ ਮੰਗਾਂ ਨੇ, ਤੇ ਉਹਨਾਂ ਦੇ ਛੇਤੀ ਤੋਂ ਛੇਤੀ ਜਿਹੜੀ ਕੇਂਦਰ ਸਰਕਾਰ ਆ ਸੁਣਵਾਈ ਕਰੇ ਤੇ ਕਿਸਾਨਾਂ ਦੀ ਮੰਗਾਂ ਮੰਨਣ।
ਜਿਹੜੀ ਬੰਦ ਆ ਅੱਜ ਪਠਾਨਕੋਟ ਅੰਮ੍ਰਿਤਸਰ ਹਾਈਵੇ ਤੇ ਨੌਸ਼ਹਿਰਾ ਮੱਝਾ ਸਿੰਘ ਵਿਖੇ ਜਿਹੜਾ ਧਰਨਾ ਚੱਲ ਰਿਹਾ ਵਾ, ਇੱਥੇ ਜਿਹੜਾ ਰੋਡ ਬੰਦ ਕੀਤਾ ਗਿਆ ਵਾ। ਇਹ ਸਵੇਰੇ ਸੱਤ ਵਜੇ ਤੋਂ ਬੰਦ ਆ ਤੇ ਸ਼ਾਮੀ ਪੰਜ ਵਜੇ ਤੱਕ ਜਿਹੜਾ ਬੰਦ ਰਹੇਗਾ। ਸਿਰਫ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਹੀ ਲੰਘਣ ਦੀ ਇਜਾਜ਼ਤ ਆ।
ਵੀ ਤੁਸੀਂ ਉਹ ਸੁਣਿਆ ਵੀ ਇੱਥੇ ਅਦਾਨੀ ਜਿਹੜਾ ਲੁੱਟ ਕੇ ਖੜਦਾ ਸੀ, ਉਹਨੂੰ ਵੀ ਤੁਸੀਂ ਘੇਰ ਲੈਂਦੇ ਹੋ। ਉਹਨਾਂ ਨੇ ਰਸਤੇ ਆਪਣੇ ਜਰਾ ਵੱਡੇ ਖੁੱਲੇ ਬਣਾਉਣ ਦਾ ਜਿਸ ਇਲਾਕੇ ਦੇ ਵਿੱਚ ਕੀਤਾ ਵੀ ਜਿਹੜੀ ਤੁਹਾਡੀ ਲੁੱਟ ਕਰਕੇ ਖੜਨੀ ਆ। ਇਹ ਸਮਝੌਤੇ ਕੀਤੇ ਨੇ, ਇਹ ਵਰਲਡ ਦੇ ਨਾਲ ਸਮਝੌਤਾ ਹੋਇਆ ਵੀ ਜਿਹੜਾ ਵੀ ਕੋਈ ਲੁੱਟ ਸਕਦਾ ਆਪਣੀ ਸਕੀਮ ਦੇ ਨਾਲ, ਦਾਅ ਪੇਚ ਦੇ ਨਾਲ, ਉਹ ਲੁੱਟ ਕੇ ਲੈ ਜਾਓ। ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਵੀ ਤਗੜੇ ਹੋ ਜਾਓ। ਇਹ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਦੇ ਸਾਰਾ ਕੁਝ ਕਬਜ਼ਾ ਕਰਨਾ, ਇਹ ਵੱਡੇ ਚੋਰ ਡਾਕੂ ਕਹਿ ਰਹੇ ਆ ਵੀ ਇੱਥੇ ਅੰਮ੍ਰਿਤਸਰ ਤੋਂ ਲੈ ਕੇ ਬੰਬੇ ਕਲਕੱਤੇ ਤੱਕ ਸਾਡੇ ਨਾਲ ਸੌਦਾ ਮਾਰੋ, ਬਾਈਪਾਸ ਦੇ ਨਾਲ ਨਾਲ ਰੇਲਾਂ ਦੇ ਨਾਲ ਨਾਲ ਸਾਰੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਅਸੀਂ ਜਿਹੜੇ ਇਮੇਜ ਵਜੋਂ ਇੱਥੇ ਬੈਠੇ ਆ ਨਾ, ਸਭ ਤੋਂ ਪਹਿਲਾਂ ਸਾਨੂੰ ਉਹਦਾ ਪਤਾ ਹੋਣਾ ਚਾਹੀਦਾ ਵੀ ਸਾਡੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਅੱਜ ਪੈਂਤੀਵੇਂ ਦਿਨ ਚ ਉਹਨਾਂ ਦਾ ਮਰਨ ਵਰਤ ਸ਼ਾਮਲ ਹੋ ਗਿਆ। ਉਹ ਹੈ ਕੀ, ਐਮਐਸਪੀ ਆਂਦੇ ਕਿਹਨੂੰ ਆ ਤੇ ਐਮਐਸਪੀ ਦਾ ਮਤਲਬ ਕੀ ਹੈ ਤੇ ਸਾਨੂੰ ਚਾਹੀਦੀ ਵੀ ਕਿਉਂ ਆ? ਮਿਨੀਮਮ ਸਪੋਰਟ ਪ੍ਰਾਈਜ਼ ਮੁੱਲ ਦਿੱਤਾ ਸਰਕਾਰ ਨੇ ਕਿ ਜੀ ਜਿਹੜੀ ਆ ਉਹ ਰੇਟ ਪ੍ਰਾਈਸ ਫਿਕਸ ਕੀਤਾ ਵੀ ਇਹ ਤੇਈ ਸੌ ਵਿਕੂਗਾ ਤੇ ਇੰਨਾ ਉਹਦਾ ਖਰਚਾ ਪਾ ਕੇ ਉਹਦਾ ਪੰਜਾਹ ਪਰਸੈਂਟ ਜਿਹੜਾ ਵਾ ਉਹਦੇ ਤੇ ਖਰਚਾ ਚੜ ਗਿਆ ਤੇ ਉਹਦਾ।
ਮੈਂ ਕੈਪਟਨ ਹਰਪਾਲ ਸਿੰਘ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਸੂਬਾ ਖਜ਼ਾਨਚੀ। ਲੋੜ ਇਹ ਪਈ ਜੀ, ਵੇਖੋ, ਤੇਰਾਂ ਫਰਵਰੀ ਤੋਂ ਲੈ ਕੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਧਰਨਾ ਚੱਲ ਰਿਹਾ। ਨਾ ਹੀ ਸੈਂਟਰ ਸਰਕਾਰ ਦੇ, ਨਾ ਹੀ ਪੰਜਾਬ ਸਰਕਾਰ ਦੇ ਕੋਈ ਜੂੰ ਸਰਕ ਰਹੀ ਕੰਨਾਂ ਤੇ। ਅਲੱਗ-ਅਲੱਗ ਪ੍ਰੋਜੈਕਟ ਕੀਤੇ ਗਏ ਆ ਸ਼ਾਂਤਮਈ ਤਰੀਕੇ ਦੇ ਨਾਲ, ਜਥੇ ਭੇਜ ਕੇ ਵੀ ਵੇਖ ਲਏ। ਅੱਜ ਪੈਂਤੀ ਦਿਨ ਤੇ ਸਾਡਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ।
ਲੇਕਿਨ ਸਰਕਾਰ ਦਾ ਕੋਈ ਹੁੰਗਾਰਾ ਨਹੀਂ ਮਿਲਿਆ। ਸੁਪਰੀਮ ਕੋਰਟ ਤੋਂ ਦਬਾਅ ਪਾ ਰਿਹਾ ਜਾਂ ਅਸੀਂ ਸਤਿਕਾਰ ਕਰਨੇ ਸੁਪਰੀਮ ਕੋਰਟ ਦਾ, ਬਹੁਤ ਬਹੁਤ ਆਦਰ ਕਰਦੇ ਹਾਂ, ਲੇਕਿਨ ਉਧਰੋਂ ਦਬਾਅ ਪਾ ਪਾਇਆ ਜਾ ਰਿਹਾ ਕਿ ਡੱਲੇਵਾਲ ਨੂੰ ਕਿਸੇ ਵੀ ਤਰੀਕੇ ਨਾਲ ਜਿਹੜੀ ਪੰਜਾਬ ਸਰਕਾਰ ਆ, ਜੇ ਸਾਨੂੰ ਕੋਈ ਮਦਦ ਚਾਹੀਦੀ ਉਹ ਲਏ ਸਾਡੇ ਕੋਲ, ਉਹਨੂੰ ਚੁੱਕ ਕੇ ਤੇ ਸ਼ਿਫਟ ਕੀਤਾ ਜਾਵੇ ਕਿਸੇ ਹਸਪੀਟਲ ਦੇ ਵਿੱਚ, ਕਿਉਂਕਿ ਜਿਹੜਾ ਅੰਦੋਲਨ ਚੱਲ ਰਿਹਾ ਇਹ ਅੰਦੋਲਨ ਨੂੰ ਜਿਹੜਾ ਨਿਖੇੜਿਆ ਜਾਏ, ਜਿਹੜਾ ਖੇਰੂ ਖੇਰੂ ਕੀਤਾ ਜਾਏ ਅੰਦੋਲਨ ਨੂੰ। ਅਸੀਂ ਇਹ ਸਰਕਾਰ, ਦੋਵੇਂ ਸਰਕਾਰਾਂ ਨੂੰ ਕਹਿੰਦੇ ਆ ਕਿ ਇਹ ਜਨਤਾ, ਇਹ ਹਮਾਮ, ਇਹ ਅੰਦੋਲਨ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਆ। ਕਿਸਾਨਾਂ ਨੂੰ ਤੇ ਇੱਕ ਮੋਹਰਾ ਬਣਾ ਕੇ ਅੱਗੇ ਰੱਖਿਆ ਗਿਆ। ਇਹ ਹਰ ਵਰਗ ਦਾ ਜਿਹੜਾ ਬੰਦਾ ਰੋਟੀ ਖਾਂਦਾ, ਜਿਹੜਾ ਬੰਦਾ ਸਾਹ ਲੈ ਰਿਹਾ ਧਰਤੀ ਤੇ, ਉਸ ਨੂੰ ਇਹ ਅੰਦੋਲਨ ਜਿਹੜਾ ਉਹਦੇ ਲਈ ਵੀ ਹੈ। ਅਸੀਂ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਤੀਹ ਤਰੀਕ ਦਾ ਜਿਹੜਾ ਅੱਜ ਪੰਜਾਬ ਬੰਦ ਦਾ ਸੱਦਾ ਅਸੀਂ ਵੇਖਿਆ, ਬਾਜ਼ਾਰਾਂ ਦੇ ਵਿੱਚ ਵੀ ਪੂਰੇ ਕਿਸਾਨ ਭਰਾਵਾਂ ਨੇ, ਮਜ਼ਦੂਰ ਭਰਾਵਾਂ ਨੇ, ਰੇਹੜੀ ਵਾਲਿਆਂ, ਉਹ ਤੋਂ ਬਾਅਦ ਦੁਕਾਨਦਾਰਾਂ ਨੇ ਬੜਾ ਸਮਰਥਨ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਇਹ ਅੰਦੋਲਨ ਜਿੱਤਣਾ ਬੜਾ ਜ਼ਰੂਰੀ ਆ। ਇਸ ਕਰਕੇ ਅਸੀਂ ਪੂਰੇ ਪੂਰੇ ਪੰਜਾਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਤਕੜੇ ਹੋ ਕੇ ਜੋ ਚਾਰ ਤਰੀਕ ਨੂੰ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਚੱਲੋ, ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸਮਰਥਨ ਕਰੋ, ਕਿਉਂਕਿ ਇਹ ਮੌਕਾ ਬਾਰ-ਬਾਰ ਨਹੀਂ ਜੇ ਮਿਲਣਾ। ਕੋਈ ਇਨਸਾਨ ਨਹੀਂ ਆ ਕੋਈ ਦੋ ਦਿਨ ਭੁੱਖਾ ਨਹੀਂ ਰਹਿ ਸਕਦਾ, ਤਿੰਨ ਦਿਨ ਨਹੀਂ ਰਹਿ ਸਕਦਾ। ਇੱਕ ਲੋਕਾਂ ਦੀ ਖਾਤਰ ਉਹਦੇ ਉੱਤੇ ਕੋਈ ਇੰਨੀ ਮਜਬੂਰੀ ਨਹੀਂ। ਉਹਨੇ ਲੋਕਾਂ ਦੇ ਹਾਲਾਤ ਵੇਖ ਕੇ, ਉਹ ਬੰਦਾ ਪੜ੍ਹਿਆ ਲਿਖਿਆ, ਐਲ ਐਲ ਬੀ ਕੀਤੀ ਉਸ ਬੰਦੇ ਨੇ, ਉਹ ਪੰਤਾਲੀ ਸਾਲ ਇਹ ਕਿਸਾਨੀ ਮਜ਼ਦੂਰੀ ਦੇ ਉੱਤੇ ਲਾਤੇ ਉਹਨੇ ਆਪਣੇ ਜ਼ਿੰਦਗੀ ਦੇ, ਲੇਕਿਨ ਉਹਨੇ ਘਰ ਦਾ ਕੋਈ ਕੰਮ ਨਹੀਂ ਕੀਤਾ। ਲੇਕਿਨ ਲਾਸਟ ਵੇਖਿਆ ਉਹਨੇ ਕਿ ਨਾ ਹੀ ਸੈਂਟਰ ਸਰਕਾਰ, ਨਾ ਹੀ ਪੰਜਾਬ ਸਰਕਾਰ ਕੋਈ ਸਾਡੇ ਤੇ ਕਰ ਰਹੀ ਆ, ਕੋਈ ਸਾਡਾ ਹੰਗਾਰਾ ਭਰ ਰਹੀ ਆ। ਲਾਸਟ ਉਹਨੇ ਇੱਕ ਮਰਨਾ ਜਿਹੜਾ ਮਰਨ ਵਰਤ ਚੁਣਿਆ, ਜਿਹੜਾ ਕਿ ਅੱਜ ਲੋਕ ਸਮਰਥਨ ਦੇ ਰਹੇ, ਤੁਸੀਂ ਵੇਖ ਹੀ ਰਹੇ ਜੇ। ਸਭ ਤੋਂ ਵੱਧ ਯੋਗਦਾਨ ਸੋਸ਼ਲ ਮੀਡੀਆ ਦਾ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜਾ ਵਿਕਾਊ ਮੀਡੀਆ ਵਾ ਸਰਕਾਰੀ, ਉਹ ਤੇ ਬਿਲਕੁਲ ਛੁਪਿਆ, ਉਹਨਾਂ ਦੇ ਪੈਸੇ ਲੈ ਕੇ ਸਰਕਾਰਾਂ ਤੋਂ ਉਹੀ ਗੱਲ ਕਰਨੀ ਆ ਜੋ ਸਰਕਾਰਾਂ ਕਹਿੰਦੀਆਂ ਨੇ। ਇੱਕ ਸੋਸ਼ਲ ਮੀਡੀਆ ਤੁਹਾਡੀ ਸਾਡੇ ਤੋਂ ਵੀ ਜ਼ਿਆਦਾ ਕੁਰਬਾਨੀ ਆ, ਜਿਹੜੇ ਕਿ ਵਿੱਚ ਹਰ ਜਗ੍ਹਾ ਦੇ ਵਿੱਚ ਆ ਕੇ ਚੱਲਦੇ ਬੰਬ ਵੇਖੇ ਤੁਸੀਂ ਉੱਥੇ ਕਿੱਦਾਂ ਅੱਥਰੂ ਗੈਸ ਸੁੱਟੀ ਜਾ ਰਹੀ ਸੀ, ਪਾਣੀ ਦੀਆਂ ਬੁਛਾਰਾਂ ਸੁੱਟੀਆਂ ਜਾ ਰਹੀਆਂ ਸੀ, ਲੇਕਿਨ ਤੁਸੀਂ ਵਿੱਚ ਆ ਕੇ ਤੁਸੀਂ ਸੋਸ਼ਲ ਮੀਡੀਆ ਨੇ ਪੂਰਾ ਯੋਗਦਾਨ ਦਿੱਤਾ। ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡੀ ਕੁਰਬਾਨੀ ਨੂੰ।
ਮੈਂ ਮੁਖਤਾਰ ਸਿੰਘ ਉਗਰੇਵਾਲ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ।
ਸਰ, ਕਿਹੜੀ ਕਿਹੜੀ ਜਥੇਬੰਦੀ, ਕਿਹਦਾ ਕਿਹਦਾ ਸਹਿਯੋਗ ਅੱਜ ਧਰਨੇ ਦੇ ਵਿੱਚ ਲੱਗਿਆ?
ਅੱਜ ਲਗਭਗ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇਕੱਠੀਆਂ ਹੋਈਆਂ ਨੇ, ਇੱਥੇ ਵੀ ਇਕੱਠੀਆਂ ਹੋ ਗਈਆਂ ਨੇ, ਉੱਪਰ ਵੀ ਐਸਕੇਐਮ ਜਿਹੜਾ ਸਾਰਾ ਇਕੱਠਾ ਹੋ ਰਿਹਾ। ਦੋ ਫੋਰਮ ਜਿਹੜੇ ਸਾਡੇ ਪਹਿਲਾਂ ਲੜ ਰਹੇ ਆ, ਕੇ ਐਮ ਐਮ ਤੇ ਐਸ ਕੇ ਐਮ ਗੈਰ ਰਾਜਨੀਤਿਕ, ਉਹ ਵੀ ਇਕੱਠੇ ਹੋ ਕੇ ਲੜ ਰਹੇ ਆ। ਸਾਰਾ ਪੰਜਾਬ ਲੜ ਰਿਹਾ। ਹੁਣ ਜਥੇਬੰਦੀਆਂ ਤੋਂ ਕੰਮ ਗਾਂਹ ਚੱਲ ਗਿਆ। ਸਾਡੇ ਨਾਲ ਆੜ੍ਹਤੀ ਭਾਈਚਾਰਾ, ਪੇਂਡੂ ਮਜ਼ਦੂਰ, ਸਬਜ਼ੀ ਮੰਡੀ, ਦਾਣਾ ਮੰਡੀ, ਬਟਾਲੇ ਦਾ, ਮੈਂ ਬਟਾਲੇ ਤੋਂ ਬੋਲਦਾ, ਬਟਾਲੇ ਦੇ ਸੁੱਕੇ ਤਲਾਅ ਦੀ ਸਾਰੀ ਮੰਡੀ, ਡੇਰਾ ਰੋਡ ਮੰਡੀ, ਕਰਿਆਨੇ ਵਾਲੇ, ਪਟਵਾਰ union, P R T C, Punjab roadways, ਸਾਰੀਆਂ ਜਥੇਬੰਦੀਆਂ ਸਾਨੂੰ ਸਮਰਥਨ ਆ ਔਰ ਸਾਰੀਆਂ ਸਾਡੇ ਨਾਲ ਆ। ਲਗਭਗ ਸਾਰਾ ਪੰਜਾਬ ਜਿਹੜਾ ਵਾ ਉਹ ਇਹਦੇ ਵਿੱਚ ਸ਼ਾਮਲ ਆ।
ਲੱਗਦਾ ਵੀ ਜਾਇਜ਼ ਮੰਗਾਂ ਸੀ ਕਿਸਾਨਾਂ ਦੀਆਂ, ਕਿਉਂਕਿ ਸਾਰੇ ਆਣ ਕੇ ਤੁਹਾਡੇ ਨਾਲ ਖਲੋ ਗਏ ਆ।
ਇੱਕ ਹੁੰਦਾ ਨਾ ਜਾਇਜ਼ ਕਹਿ ਦੇਣਾ, ਜਿਹੜੇ ਬੁੱਧੀਜੀਵੀਆਂ ਨੇ ਟੇਬਲ ਤੇ ਬਹਿ ਕੇ ਗੱਲ ਕੀਤੀ ਆ, ਉਹਨਾਂ ਨੇ ਇਹਨਾਂ ਮੰਗਾਂ ਬਾਰੇ ਨਿਚੋੜ ਕੱਢ ਕੇ ਸਭ ਕੁਝ ਦੱਸ ਦਿੱਤਾ ਵਾ। ਔਰ ਮੈਂ ਇਹ ਵੀ ਗੱਲ ਨਾਲ ਕਹੂੰਗਾ, ਮੈਨੂੰ ਬੜਾ ਦੁੱਖ ਹੁੰਦਾ ਕਹਿਣ ਲੱਗਿਆ ਇਹ ਕਿ ਜਿਹੜਾ ਸੰਵਿਧਾਨਕ ਤੌਰ ਤੇ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ ਹੋਵੇ ਤੇ ਆਪਣੇ ਆਪ ਨੂੰ ਗਰੀਬੀ ਰੇਖਾ ਤੋਂ ਥੱਲੇ ਦਾ ਦੱਸ ਕੇ ਚੁਣਿਆ ਗਿਆ ਹੋਵੇ ਕਿ ਮੈਂ ਚਾਹ ਵੇਚਣ ਵਾਲਾ, ਮੈਂ ਗਰੀਬਾਂ ਦਾ, ਮੇਰੀ ਮਾਤਾ ਲੋਕਾਂ ਦੇ ਘਰਾਂ ਵਿੱਚ ਸੇਵਾ ਕਰਕੇ ਮੈਨੂੰ ਪੜ੍ਹਾਇਆ ਪਾਲਿਆ, ਉਹ ਪ੍ਰਧਾਨ ਮੰਤਰੀ ਇਸ ਵੇਲੇ ਡਿਕਟੇਟਰਸ਼ਿਪ ਵੱਲ ਜਾ ਰਿਹਾ। ਔਰ ਜਿਹੜੇ ਮਿਹਨਤ ਕਰਨ ਵਾਲੇ ਲੋਕ ਆ, ਜਿਹੜੇ ਲੋਕ ਸਰਬੱਤ ਦਾ ਭਲਾ ਮੰਗਣ ਵਾਲੇ ਆ, ਜਿਹੜੇ ਲੋਕ ਆਪਣੀ ਮਿਹਨਤ ਨੂੰ ਲੋਕਾਂ ਦੇ ਵਿੱਚ ਵੰਡ ਕੇ ਖਾਣ ਵਾਲੇ ਆ, ਉਹਨਾਂ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ, ਉਹਨਾਂ ਦੀ ਕੀਤੀ ਕਿਰਤ ਨੂੰ ਖੋਹਿਆ ਜਾ ਰਿਹਾ। ਘਰ 'ਚ ਨਿਆਂ ਹੈਗਾ ਵਾ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸੈਂਟਰ ਸਰਕਾਰ ਨੂੰ, ਕਿਰਪਾ ਕਰਕੇ ਇਹਨਾਂ ਮਜ਼ਦੂਰਾਂ, ਕਿਸਾਨਾਂ ਤੇ ਦਿਹਾੜੀਦਾਰ ਲੋਕਾਂ ਦੇ ਮਸੀਹਾ ਬਣੋ ਤਾਂ ਕਿ ਲੋਕੀ ਤੁਹਾਨੂੰ ਯਾਦ ਰੱਖ ਸਕਣ। ਜਦੋਂ ਦੀ ਰੱਬ ਦੇ ਕਚਹਿਰੀ ਵਿੱਚ ਹਿਸਾਬ ਹੋਇਆ, ਉੱਥੇ ਜਾ ਕੇ ਤੁਹਾਨੂੰ ਮੁੜ ਕੇ ਇਹਨਾਂ ਲੋਕਾਂ ਨੇ ਤੁਹਾਡੀ ਗਵਾਹੀ ਨਹੀਂ ਭਰਨੀ ਜਿਨ੍ਹਾਂ ਬੱਲੇ ਤੁਸੀਂ ਦੇਸ਼ ਨੂੰ ਲੁਟਾ ਕੇ ਤੇ ਲੋਕਾਂ ਦੇ ਕੱਪੜੇ ਲਾਹ ਰਹੇ ਜੇ।
ਨਾ ਰਵਿੰਦਰ ਸਿੰਘ ਜੀ।
ਸਰ, ਅੱਜ ਕੀ ਕਰਵਾਇਆ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਜਿਹੜਾ ਦੋਵਾਂ ਫੋਰਮਾਂ ਵੱਲੋਂ ਮੋਰਚਾ ਸੀਗਾ, ਜਿਹੜਾ ਪੰਜਾਬ ਬੰਦ ਸੀ, ਤੇ ਅਸੀਂ ਬਟਾਲੇ ਸ਼ਹਿਰ ਦਾ ਵੀ ਧੰਨਵਾਦ ਕਰਦੇ, ਪਰ ਬੈਂਕਾਂ ਕਿਤੇ ਨਾ ਕਿਤੇ ਕੰਪਲੇਂਟ ਆ ਰਹੀ ਵੀ ਬੈਂਕਾਂ ਖੁੱਲੀਆਂ। ਇਸ ਕਰਕੇ ਸਾਨੂੰ ਫੇਰ ਸਾਡੇ ਆਗੂਆਂ ਨੇ ਬੇਨਤੀ ਕੀਤੀ ਵੀ ਤੁਸੀਂ ਜਾ ਕੇ ਬੈਂਕਾਂ ਕਲੋਜ਼ ਕਰਾਓ। ਫਿਰ ਉੱਥੇ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਸਾਡੀ ਇੱਕ ਕਹਿਣੇ ਤੇ ਭਈ ਆਪਣੀਆਂ ਬੈਂਕਾਂ ਜਿਹੜੀਆਂ ਕਲੋਜ਼ ਕਰ ਦਿੱਤੀਆਂ ਨੇ।
ਸਰ, ਹੱਥ ਜੋੜ ਕੇ ਕਰਾਈਆਂ ਗਈਆਂ ਕਿ ਧੱਕੇ ਨਾਲ?
ਹੱਥ ਜੋੜ ਕੇ ਕਰਾਈਆਂ ਗਈਆਂ ਬਿਲਕੁਲ। ਮੁਲਾਜ਼ਮ ਵੀਰ ਇੱਥੇ ਹੀ ਆ, ਉਹਨਾਂ ਨੂੰ ਪਤਾ ਕਰ ਸਕਦੇ, ਬੜੇ ਪਿਆਰ ਸਤਿਕਾਰ ਨਾਲ ਉਹਨਾਂ ਬੈਂਕਾਂ ਜਿਹੜੀਆਂ ਬੰਦ ਕੀਤੀਆਂ ਨੇ।
ਬੈਂਕਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਬੜਾ ਵਧੀਆ ਸਹਿਯੋਗ ਰਿਹਾ ਜੀ। ਬਾਕੀ ਆਹ ਦੋ ਤਿੰਨ ਬੈਂਕਾਂ ਜਿਹੜੀਆਂ ਉਹਨਾਂ ਦਾ ਕੋਈ ਨਿੱਜੀ ਕੰਮ ਕਰਕੇ ਉਹਨਾਂ ਓਪਨ ਕੀਤੀਆਂ ਸੀਗੀਆਂ, ਇਹ ਕਰਕੇ ਬਹੁਤ ਧੰਨਵਾਦ ਕਰਦੇ ਹਾਂ ਬੈਂਕ ਮੁਲਾਜ਼ਮਾਂ ਦਾ ਵੀ।
ਬੰਦ ਕਰਾਏ ਗਏ ਆ?
ਹਾਂਜੀ, ਬੰਦ ਕਰਾਏ ਗਏ ਸਾਰੇ।
ਬੈਂਕ ਹੀ ਕਰਾਣੇ ਕਿ ਬਾਕੀ ਵੀ ਅਦਾਰੇ ਜਾ ਰਹੇ ਤੁਸੀਂ?
ਜਿਹੜੀ ਜਿੰਨਾ ਵੀ ਬਟਾਲਾ, ਜਿਹੜਾ ਬਟਾਲਾ ਸ਼ਹਿਰ ਆ, ਦਿਹਾੜੀਦਾਰ ਮਜ਼ਦੂਰ ਜਿਹੜੇ ਸਾਰੇ ਆ, ਸਾਰਾ ਹੀ ਕਲੋਜ਼ ਕੀਤਾ ਜੇ।
ਬਾਕੀਆਂ ਦਾ ਸਮਰਥਨ ਆਪ ਹੀ ਆ।
ਇਹ ਤਿੰਨ ਰੋਜ਼ ਤੋਂ ਅਸੀਂ ਬਿਲਕੁਲ ਜਿਹੜਾ ਹੋਕਾ ਵੀ ਦੇ ਕੇ ਗਏ ਹਾਂ ਤੁਹਾਡੇ ਮੀਡੀਆ ਰਾਹੀਂ, ਕੁਝ ਮੰਗ ਪੱਤਰ ਵੀ ਦੇ ਕੇ ਗਏ ਸਾਂ ਦੁਕਾਨਾਂ ਤੇ। ਸਾਰੇ ਸ਼ਹਿਰ ਨੇ ਸ਼ਮੂਲੀਅਤ ਕੀਤੀ ਆ ਦੋਵਾਂ ਮੋਰਚਿਆਂ ਦੀ, ਜਿਹੜੀ ਜਗਜੀਤ ਸਿੰਘ ਡੱਲੇਵਾਲ, ਸਰਮਨ ਸਿੰਘ ਪੰਧੇਰ, ਹੋਰ ਵੀ ਜਥੇਬੰਦੀਆਂ ਜਿਹੜੀਆਂ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਪੂਰੇ ਬਟਾਲੇ ਸ਼ਹਿਰ ਦਾ ਧੰਨਵਾਦ ਕਰਦੇ ਜਿਨ੍ਹਾਂ ਸਹਿਯੋਗ ਦਿੱਤਾ ਹੈ।
ਵਪਾਰੀ ਵਰਗ ਨੂੰ ਕਿੱਦਾਂ ਮੰਨਦੇ ਤੁਸੀਂ, ਉਹਨਾਂ ਨੇ ਵੀ ਸਾਰਾ ਸਹਿਯੋਗ ਦਿੱਤਾ?
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਆੜ੍ਹਤੀਆਂ ਦਾ, ਵਪਾਰੀ ਵਰਗ, ਕਾਰਖਾਨੇ ਜਿੰਨੇ ਵੀ ਆ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਹਿਯੋਗ ਦਿੱਤਾ।